ਅੱਜ ਤੁਹਾਡੀਆਂ ਨਾ ਕਾਫੀ ਸਾਰੀਆਂ ਸ਼ਿਕਾਇਤਾਂ ਦਾ ਵੀ ਨਿਵਾਰਨ ਕਰਾਂਗੇ ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਮੈਂ ਇਹੋ ਜਿਹੀ ਜਗ੍ਹਾ ਤੇ ਖੜਾ, ਧਨੌਲੇ ਜਗਦੰਬੇ ਡੋਰ ਵਾਲਿਆਂ ਦੇ ਖੜਾ, ਜਿਹੜੇ ਬੰਦੇ ਤੁਹਾਡੇ ਘਰੇ ਨਾ ਤਾਂ ਫਿਟਿੰਗ ਕਰਨ ਦਾ ਪੈਸਾ ਲੈਣ, ਨਾ ਤੁਹਾਡੇ ਘਰੇ ਨਾਪ ਕਰਨ ਦਾ ਪੈਸਾ ਲੈਣ। ਇਹ ਤੁਹਾਨੂੰ ਜਿਹੜੇ ਰੁਪਈਏ ਫੁੱਟ ਦੇ ਹਿਸਾਬ ਨਾਲ ਦਰਵਾਜ਼ਿਆਂ ਦੀ ਗੱਲਬਾਤ ਕਰਨਗੇ, ਉਸੇ ਹਿਸਾਬ ਨਾਲ ਹੀ ਪੈਸੇ ਲੈਣਗੇ। ਮਤਲਬ ਕੋਈ ਐਕਸਟਰਾ ਚਾਰਜਸ ਆ ਜਿਹੜਾ ਤੁਹਾਨੂੰ ਉਹ ਨਹੀਂ ਪਊਗਾ। ਆਪਣੇ ਨਾਲ ਅੱਜ ਨਵਜੀਤ ਕੁਮਾਰ ਹੋਣਗੇ, ਜਿਹੜੇ ਇਸ ਫੈਕਟਰੀ ਦੇ ਮਾਲਕ ਆ। ਆਪਾਂ ਇਹ ਕਹਿੰਦੇ ਵੀ ਅੱਜ ਕੋਚ ਸਾਹਿਬ ਆਪ ਮੂਹਰੇ ਹੋਏ ਆ, ਕਿਉਂਕਿ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਸ਼ਿਕਾਇਤਾਂ ਜਾਂ ਨਵੇਂ ਤਜਰਬੇ ਸੀ ਨਾ, ਉਹ ਵੀ ਆਪਾਂ ਕਲੀਅਰ ਕਰਨੇ। ਅੱਜ ਬਾਈ ਹੁਣਾਂ ਦਾ ਸਵਾਗਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਆਪਾਂ ਸ਼ਿਕਾਇਤ ਤੋਂ ਸ਼ੁਰੂ ਕਰੀਏ।
ਹਾਂਜੀ।
ਸ਼ਿਕਾਇਤ ਇਹ ਹੈ ਕਿ ਥ੍ਰੀ ਡੀ ਦਰਵਾਜ਼ਿਆਂ ਦੇ ਵਿੱਚ ਇੱਕ ਸ਼ਿਕਾਇਤ ਆਈ, ਮੇਰੇ ਕੋਲ ਵੀ ਪਹੁੰਚੀ, ਕਲੀਅਰ ਵੀ ਕਰਕੇ ਦਿੱਤੀ, ਗਾਹਕ ਨੂੰ ਸੈਟੀਸਫਾਈਡ ਕਰਤਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ ਆਈਏ ਜੀ। ਹਾਂਜੀ। ਹਾਂਜੀ, ਕਰਤਾ ਜੀ ਆਪਾਂ। ਹਾਂਜੀ ਹਾਂ।
ਪਰ ਉਹ ਸ਼ਿਕਾਇਤ ਦਾ ਹੱਲ ਉਹ ਪਰਮਾਨੈਂਟ ਆਊਗੀ, ਫਿਰ ਵੀ ਆਊਗੀ?
ਨਹੀਂ ਨਹੀਂ, ਜਿਹੜੀ ਉਹ ਸ਼ਿਕਾਇਤ ਸੀ ਜੀ, ਉਹ ਦੇਖੋ ਅਸੀਂ ਵੀ ਕੰਮ ਸ਼ੁਰੂ ਕੀਤਾ ਸੀ ਨਵਾਂ ਨਵਾਂ, ਤੇ ਹੁਣ ਅਸੀਂ ਤਾਂ ਇੰਨਾ ਜ਼ਿਆਦਾ ਤਜਰਬਾ ਕਰ ਚੁੱਕੇ ਹਾਂ ਵੀ ਜਿਹੜਾ ਆਉਣ ਵਾਲਾ ਸਾਡਾ ਮਾਲ ਹੋਊਗਾ ਉਹਦੇ ਵਿੱਚ ਕਸਟਮਰ ਨੂੰ ਜ਼ੀਰੋ ਪਰਸੈਂਟ ਸ਼ਿਕਾਇਤ ਮਿਲੂਗੀ।
ਜੀ। ਹਾਂ ਜੀ ਜੀ। ਨਹੀਂ, ਉਹ ਕੀ ਕੀ ਪ੍ਰੋਬਲਮ ਸੀ, ਮਾੜਾ ਜਿਹਾ ਮੈਨੂੰ ਦੱਸ ਦਿਓ, ਕਲੀਅਰ ਕਰ ਦਿਓ।
ਉਹਦੇ ਵਿੱਚ ਜੀ ਜੇਕਰ ਇੱਕ ਤਾਂ ਆਪਾਂ ਜਿਹੜੇ ਫੱਟੇ ਨਾਲ ਫੱਟੇ ਜੋੜਦੇ ਆ ਜੀ, ਉਹਦੇ ਵਿੱਚ ਪ੍ਰੋਬਲਮ ਆਉਂਦੀ ਸੀ।
ਹੂੰ ਹੂੰ
ਤੇ ਉਹਦੇ ਵਿੱਚ ਦੇਖੋ ਕੋਈ ਕੈਮੀਕਲ ਜਿਹੜੇ ਕੋਈ ਬਹੁਤ ਵਧੀਆ ਤਰੀਕੇ ਦੇ ਕੈਮੀਕਲ ਨੇ, ਉਹ ਆਪਾਂ ਸਾਰੇ ਅਵੇਲੇਬਲ ਕਰ ਲਏ ਜੀ।
ਹੂੰ
ਉਹਦੇ ਵਿੱਚ ਮੇਨ ਪ੍ਰੋਬਲਮ ਤਾਂ ਇਹੀ ਆਉਂਦੀ ਸੀ ਵੀ ਜਿਹੜਾ ਫੱਟੇ ਨਾਲ ਫੱਟਾ ਜੋੜਨਾ ਉਹਦੇ ਵਿੱਚ ਤਰੇੜ ਆ ਜਾਂਦੀ ਸੀ ਜੀ, ਦਿਸਦੀ ਸੀ।
ਦਿਸਦੀ ਸੀ।
ਹੁਣ ਜਿਹੜਾ ਆਪਣਾ ਪ੍ਰੋਡਕਟ ਹੋਊਗਾ ਉਹ 'ਚ ਤਰੇੜ ਨਹੀਂ ਆਊਗੀ ਜੀ।
ਹੂੰ ਮਤਲਬ ਦਿਸੂ ਨਹੀਂ, ਪਤਾ ਨਹੀਂ ਲੱਗੂਗਾ, ਜੋੜ ਜੋੜ ਸਮਝ ਨਹੀਂ ਆਊਗਾ।
ਜਿਵੇਂ ਆਹ ਦੇਖੋ, ਆਹ ਦਰਵਾਜ਼ਾ ਸਾਡਾ, ਜਿਵੇਂ ਆਹ ਦਰਵਾਜ਼ਾ ਸਾਡਾ ਹੁਣ ਨਵੇਂ ਟੈਕਨੀਕ ਨਾਲ ਤਿਆਰ ਕੀਤਾ ਹੋਇਆ ਜੀ, ਇਹਦੇ ਵਿੱਚ ਤੁਹਾਨੂੰ ਕਿਸੇ ਵੀ ਥਾਂ ਤੇ ਤਰੇੜ ਨਹੀਂ ਦਿਖਾਈ ਦੇਊਗੀ ਜੀ।
ਹੂੰ ਇਹ ਇਹਦੀ ਫਿਨਿਸ਼ਿੰਗ ਆ ਜਿਹੜੀ ਉਹ ਜਿਉਂ ਕਾ ਤਿਉਂ ਉਵੇਂ ਹੋਊਗੀ, ਉਵੇਂ ਹੋਊਗੀ।
ਹਾਂਜੀ ਹਾਂ, ਇਹਦੇ ਵਿੱਚ ਜਿਵੇਂ ਇੱਕ ਲਖੀਰਾਂ ਜੀ ਆ ਜਾਂਦੀਆਂ ਸੀ ਦਰਵਾਜ਼ੇ ਦੇ ਵਿੱਚ, ਉਹ ਚੀਜ਼ ਸਾਰੀ ਖਤਮ ਹੋ ਗਈ ਜੀ।
ਹੂੰ ਠੀਕ ਆ।
ਇਹ ਬਿਲਕੁਲ ਨਈ ਟੈਕਨੀਕ ਨਾਲ ਦਰਵਾਜ਼ਾ ਤਿਆਰ ਕੀਤਾ ਹੋਇਆ ਜੀ।
ਇਹ ਥ੍ਰੀ ਡੀ ਇਕੱਲਾ ਸਾਗਵਾਨ 'ਚ ਹੀ ਹੁੰਦਾ ਜਾਂ ਹੋਰ 'ਚ ਵੀ ਹੁੰਦਾ?
ਨਹੀਂ, ਸਾਗਵਾਨ ਦਾ ਹੀ ਕਾਮਯਾਬ ਹੈ ਜੀ। ਕੈਲ 'ਚ ਵੀ ਬਣਾ ਦਿੰਦੇ ਆਪਾਂ, ਪਰ ਅਸੀਂ ਉਹਨੂੰ ਹੁਣ ਅਵੋਇਡ ਕਰਤਾ ਜੀ।
ਜੀ। ਹੂੰ
ਹੁਣ ਅਸੀਂ ਇਕੱਲਾ ਸਾਗਵਾਨ 'ਚ ਹੀ ਬਣਾਵਾਂਗੇ ਥ੍ਰੀ ਡੀ।
ਥ੍ਰੀ ਡੀ ਦਰਵਾਜ਼ਾ ਸਾਗਵਾਨ ਦੇ ਵਿੱਚ ਹੀ ਰਿਕਮੈਂਡ ਕਰਦੇ ਹਾਂ।
ਹਾਂਜੀ ਹਾਂਜੀ।
ਕਿੱਥੋਂ ਸ਼ੁਰੂ ਹੋ ਜਾਂਦਾ ਰੇਟ, ਕਿੱਥੋਂ ਸ਼ੁਰੂ ਹੋ ਜਾਂਦਾ?
ਰੇਟ ਦੇਖੋ ਜੀ, ਤਾਂ ਗਿਆਰਾਂ ਸੌ ਰੁਪਏ ਫੁੱਟ ਤੋਂ ਵਿਦ ਪਾਲਿਸ਼ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ, ਉਸ ਤੋਂ ਉੱਪਰ ਜਾਈ ਜਾਂਦਾ।
ਹਾਂਜੀ ਹਾਂ, ਉਹਦੀ ਮੋਟਾਈ ਦੇ ਹਿਸਾਬ ਨਾਲ ਇਹ ਸਵਾ ਇੰਚੀ ਦਾ ਰੇਟ ਹੈ ਜੀ।
ਇੱਕ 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 ਗੱਲ, ਹਾਂ, ਇਹ ਇਹ ਗੱਲ ਕਲੀਅਰ ਕਰਨ ਵਾਲੀ ਸੀ।
ਹਾਂਜੀ ਹਾਂ। ਹਾਂਜੀ
ਇੱਕ ਬੰਦੇ ਨੇ ਮੈਨੂੰ ਇਹ ਵੀ ਗੱਲ ਆਖੀ, ਉਹ ਕਹਿੰਦਾ ਵੀ ਦਰਵਾਜ਼ਿਆਂ ਦੀ ਗੱਲ ਹੋ ਗਈ ਚੌੜਾ ਤੇ ਲੰਬੇ ਦੀ, ਇਹਨਾਂ ਨਾਲ ਮੋਟੇ ਦੀ ਗੱਲ ਨਹੀਂ ਹੋਈ।
ਹਾਂਜੀ ਹਾਂਜੀ ਹਾਂਜੀ,
ਉਹ ਕਹਿੰਦਾ ਸਾਨੂੰ ਤਾਂ ਕਹਿੰਦਾ ਯਾਰ ਪਤਾ ਹੀ ਨਹੀਂਗਾ ਵੀ ਅਸੀਂ ਕਿੰਨੇ ਮੋਟੇ ਲੈਣੇ ਸੀ, ਸਾਨੂੰ ਪਤਲੇ ਨਾ ਦੇਤੇ ਹੁਣ, ਮਤਲਬ ਵਹਿਮ ਕਰ ਰਿਹਾ ਸੀ ਬੰਦਾ।
ਠੀਕ ਹੈ ਜੀ।
ਤਾਂ ਉਹ ਉਹਦੇ ਲਈ ਵੀ ਕੀ ਕੀ ਆ ਵੀ ਦਰਵਾਜ਼ਾ ਜਦੋਂ ਅਗਲਾ ਤੁਹਾਡੇ ਤੋਂ ਚੌੜੇ ਦੀ ਗੱਲ ਕਰੇ, ਲੰਮੇ ਦੀ ਗੱਲ ਕਰੇ, ਉਹ ਤੁਹਾਡੇ ਨਾਲ ਇਹਦੀ ਵੀ ਗੱਲ ਕਰੇ ਵੀ ਇੰਨੇ ਇੰਚ ਦੀ ਗੱਲ ਹੋ ਰਹੀ ਹੈ।
ਹਾਂਜੀ ਹਾਂਜੀ। ਨਹੀਂ, ਪਤਾਮ ਆ ਜਿਹੜਾ ਜੀ, ਇਹ ਜਦੋਂ ਆਪਾਂ ਸਾਡਾ ਬੰਦਾ ਨਾਪ ਲੈਣ ਜਾਊਗਾ, ਉਹ ਚੁਗਾਠ ਦੇ ਉੱਤੇ ਪਤਾਮ ਦੇਖੋ ਕਿੰਨਾ ਚੌੜਾ ਹੈ।
ਹੂੰ ਹੂੰ
ਜਿਹੜਾ ਸਾਡਾ ਰੇਟ ਹੈ ਉਹ ਸਵਾ ਇੰਚੀ ਦਰਵਾਜ਼ੇ ਦਾ ਹੈ।
ਹਾਂ ਹੂੰ
ਇਹਨੂੰ ਡੇਢ ਇੰਚੀ ਦਰਵਾਜ਼ਾ ਵੀ ਕਹਿੰਦੇ ਨੇ, ਸਵਾ ਇੰਚੀ ਵੀ ਕਹਿੰਦੇ ਨੇ। ਕਿਸੇ ਦਾ ਪਤਾਮ ਪੌਣੇ ਦੋ ਛੱਡਿਆ ਹੁੰਦਾ, ਕਿਸੇ ਦਾ ਦੋ ਛੱਡਿਆ ਹੁੰਦਾ, ਕਿਸੇ ਦਾ ਢਾਈ ਛੱਡਿਆ ਹੁੰਦਾ।
ਹੂੰ
ਉਹਦੇ ਫਿਰ ਪੈਸੇ ਉਸ ਹਿਸਾਬ ਨਾਲ ਐਕਸਟਰਾ ਲੱਗਦੇ ਨੇ।
ਓਕੇ, ਮਤਲਬ ਜੇ ਕਿਸੇ ਦਾ ਢਾਈ ਇੰਚੀ ਪਤਾਮ ਛੱਡਿਆ ਤਾਂ ਉਹਦੇ ਜੇ ਤੁਸੀਂ ਰੇਟ ਕਹਿ ਤਾਂ ਮੰਨ ਲਓ ਗਿਆਰਾਂ ਸੌ ਫੁੱਟ, ਤਾਂ ਉਹਦਾ ਰੇਟ ਵਧੂਗਾ।
ਹਾਂਜੀ, ਉਹਦਾ ਵਧੂਗਾ ਜੀ। ਜੇ ਬੰਦੇ ਨੇ ਢਾਈ ਇੰਚੀ ਦਰਵਾਜ਼ਾ ਤਿਆਰ ਕਰਾਉਣਾ ਹੈ, ਜੇ ਬੰਦਾ ਕਹਿੰਦਾ ਮੇਰੇ ਪਤਾਮ ਨੂੰ ਸੈੱਟ ਕਰਕੇ ਮੇਰਾ ਤੁਸੀਂ ਆਪਦੇ ਹਿਸਾਬ ਨਾਲ ਦਰਵਾਜ਼ਾ ਤਿਆਰ ਕਰਾ ਦਿਓ, ਜ਼ਿੰਮੇਵਾਰੀ ਸਾਡੀ ਉਹਦੀ ਵੀ ਫੁੱਲ ਹੈ, ਤਾਂ ਅਸੀਂ ਉਹਦਾ ਪਤਾਮ ਉੱਥੇ ਸੈੱਟ ਕਰਵਾ ਦਾਂਗੇ ਤੇ ਦਰਵਾਜ਼ਾ ਉਹਦਾ ਗਿਆਰਾਂ ਸੌ ਰੁਪਏ ਫੁੱਟ ਦੇ ਵਿੱਚ ਥ੍ਰੀ ਡੀ ਤਿਆਰ ਕਰ ਦਾਂਗੇ।
ਹੂੰ ਹਾਂ ਤਿਆਰ ਕਰ ਦਿਆਂਗੇ।
ਹਾਂਜੀ
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਕਈ ਵਾਰੀ ਬੰਦੇ ਕੀ ਕਰਦੇ ਆ ਕਿ ਮਿਣਤੀ ਦੇ ਦਿੰਦੇ ਆ, ਜਦੋਂ ਜਾ ਕੇ ਕਾਰੀਗਰ ਮਿਣਦਾ ਤਾਂ ਦੇਖਦਾ ਵੀ ਪਤਾਮ ਮੋਟਾ, ਤਾਂ ਉਸ ਹਿਸਾਬ ਨਾਲ ਰੇਟ ਵੱਧ ਜਾਂਦਾ।
ਹਾਂਜੀ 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 ਹਾਂਜੀ
ਅਗਲਾ ਦਾ ਯਾਰ ਸੇਠ ਨੇ ਗਾਹਕ ਫਸਾ ਕੇ ਪਤਾ ਨਹੀਂ ਕਹਿਤਾ ਵੀ ਹੁਣ ਹੁਣ ਇੰਨਾ
ਹਾਂ ਹਾਂ ਉਹ ਅਸੀਂ ਦੇਖੋ ਜਦੋਂ ਅਸੀਂ ਰੇਟ ਦਿੰਦੇ ਆ ਉਦੋਂ ਅਸੀਂ ਪਰਚੀ ਤੇ ਬਕਾਇਦਾ ਲਿਖਿਆ ਹੋਇਆ ਸਾਡਾ ਵੀ ਅਸੀਂ ਤੁਹਾਨੂੰ ਬੱਤੀ ਐਮ ਐਮ ਤਿਆਰ ਦਰਵਾਜ਼ੇ ਦਾ ਰੇਟ ਦੇ ਰਹੇ ਹਾਂ।
ਜੀ। ਹੂੰ
ਜੇ ਕੋਈ ਦਰਵਾਜ਼ਾ ਤੁਹਾਡਾ ਦੇਖੋ ਬੱਤੀ ਐਮ ਤੋਂ ਘੱਟ ਤਾਂ ਲੱਗਦਾ ਹੀ ਨਹੀਂ ਜੀ।
ਹੂੰ
ਜੇ ਕੋਈ ਦਰਵਾਜ਼ੇ ਤੋਂ ਜ਼ਿਆਦਾ ਮੋਟਾ ਲੱਗੂਗਾ ਤਾਂ ਉਹਦੇ ਐਕਸਟਰਾ ਪੈਸੇ ਲੱਗ ਜਾਣਗੇ, ਜਾਂ ਪਤਾਮ ਦੀ ਸੈਟਿੰਗ ਹੋ ਕੇ ਉਹੀ ਰੇਟ ਰਹਿ ਜਾਊਗਾ, ਦੋਨੇ ਚੀਜ਼ਾਂ ਹੀ ਹੋ ਜਾਣਗੀਆਂ।
ਜੀ ਜੀ। ਉਸ ਤੋਂ ਉਸ ਤੋਂ ਉਸ ਤੋਂ ਇਲਾਵਾ ਕੋਈ ਪਾਲਿਸ਼ ਦਾ ਵੀ ਕੋਈ ਰੇਟ ਹੁੰਦਾ ਵੀ ਮਤਲਬ ਇਹ ਆਹ ਪਾਲਿਸ਼ ਆ ਤਾਂ ਇਹਦਾ ਆਹ ਰੇਟ ਹੋਊਗਾ, ਆਹ ਪਾਲਿਸ਼ਾਂ ਪਈਆਂ
ਹਾਂਜੀ, ਨਹੀਂ ਦੇਖੋ ਆਪਾਂ ਜਿਹੜੀ ਪਾਲਿਸ਼ ਕਰਦੇ ਹਾਂ ਜੀ ਉਹ ਇਕੱਲੀ ਏਸ਼ੀਅਨ ਕੰਪਨੀ ਦੀ।
ਜੀ, ਪਾਲਿਸ਼ ਦਾ ਕੋਈ ਰੇਟ ਦਾ
ਹਾਂ, ਪਾਲਿਸ਼ ਦੇ ਵਿੱਚ ਕੋਈ ਸਮਝੌਤਾ ਨਹੀਂ ਜੀ। ਜਿਹੜਾ ਸਾਡਾ ਪਾਲਿਸ਼ ਦਾ ਰੇਟ ਵਿਦ ਰੇਟ ਹੈ ਪਾਲਿਸ਼ ਦਾ, ਉਹ ਤੁਹਾਨੂੰ ਵਿਦ ਰੇਟ ਹੀ ਦੇਵਾਂਗੇ।
ਜੀ।
ਜੇ ਕਿਸੇ ਨੇ ਪਾਲਿਸ਼ ਨਹੀਂ ਕਰਵਾਉਣੀ ਤਾਂ ਦੋ ਸੌ ਰੁਪਏ ਫੁੱਟ ਲੈਸ ਹੋ ਜਾਣਗੇ ਜੀ।
ਇਹ ਇਹ ਤਾਂ ਹੋ ਗਏ ਸਾਗਬਾਨ ਦੇ, ਜੇ ਇਹ ਤੋਂ ਥੋੜਾ ਜਿਹਾ ਸਸਤੇ ਵਾਲੇ ਪਾਸੇ ਨੂੰ ਆਉਣਾ ਉਹ
ਹਾਂ, ਫਿਰ ਆਪਾਂ ਵੀਨੀਅਰ ਚ ਆ ਜਾਓ ਜੀ। ਜਿਵੇਂ ਆਪਣਾ ਇਹ ਵੀਨੀਅਰ ਡੋਰ ਹੋ ਗਿਆ ਜੀ,
ਜੀ।
ਇਹਦੇ ਵਿੱਚ ਇੱਕ ਆਹ ਸ਼ੇਡ ਆ ਗਿਆ ਜੀ।
ਇਹ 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 ਸਰਮਾਇਕਾ
ਨਹੀਂ ਨਹੀਂ, ਇਹ ਸਾਗਵਾਨ ਵੀਨੀਅਰ ਹੈ ਜੀ, ਇਹਦੇ ਉੱਤੇ ਪਾਲਿਸ਼ ਹੋਈ ਹੋਈ ਹੈ।
ਜੀ। ਹਾਂ,
ਇਹ ਕਾਫੀ ਬਜਟ 'ਚ ਪੈ ਜਾਊਗਾ, ਕਾਫੀ ਜ਼ਿਆਦਾ ਸਸਤਾ ਪੈ ਜਾਊ।
ਮਤਲਬ ਹੈਗਾ ਸਾਗਬਾਨ ਆ, ਉਹ ਥ੍ਰੀ ਡੀ ਆ, ਇਹ ਸਿੱਧਾ ਬਣਿਆ ਹੋਇਆ।
ਹਾਂ, ਇਹ ਸਿੱਧਾ ਵੀਨੀਅਰ ਲੱਗ ਕੇ ਦਰਵਾਜ਼ੇ ਤੇ ਉਦੋਂ ਉਹਦੇ 'ਚ ਡਿਜ਼ਾਈਨਿੰਗ ਕਰਕੇ ਪਾਲਿਸ਼ ਕੀਤੀ ਹੋਈ ਹੈ ਜੀ।
ਅੱਛਾ, ਇਹ ਇਹ ਉਸ ਤੋਂ ਘੱਟ ਜੂਗਾ।
ਹਾਂ, ਕਾਫੀ ਘੱਟ ਜੂਗਾ ਜੀ, ਇਹਦਾ ਪੰਜ ਸੌ ਰੁਪਏ ਫੁੱਟ ਦਾ ਰੇਟ ਹੁੰਦਾ ਜੀ ਪਾਲਿਸ਼ ਕਰਕੇ, ਅੱਧ ਤੋਂ ਹੀ ਘੱਟ ਜੂਗਾ ਜੀ।
ਅੱਛਾ, ਇਹ ਅੱਧ ਚ ਹੀ ਆ ਜਾਊ, ਅੱਧ ਤੋਂ ਵੀ ਥੱਲੇ ਆ ਜਾਊਗਾ, ਅੱਧ ਤੋਂ ਵੀ ਸਾਗਬਾਨ।
ਪੰਜ ਸੌ ਰੁਪਏ ਫੁੱਟ ਦਾ ਰੇਟ ਹੋਊਗਾ। ਇਹਦੇ ਵਨ ਸਾਈਡ ਦਾ ਸਾਗਵਾਨ ਵੀਨੀਅਰ ਹੋਊ, ਵਨ ਸਾਈਡ ਮੈਕਾ ਹੋਊ ਜੀ।
ਤੇ ਜੇ ਜੇ ਮੰਨ ਕੇ ਚੱਲੋ ਵੀ ਇਸ ਤੋਂ ਵੀ ਹੋਰ ਥੱਲੇ ਨੂੰ ਆਉਣਾ ਹੋਵੇ ਪੂਰਾ ਕ
ਇਸ ਤੋਂ ਥੱਲੇ ਫਿਰ ਆਪਾਂ ਮੈਕੇ ਵਾਲੇ ਦਰਵਾਜ਼ੇ ਤਿਆਰ ਕਰਦੇ ਹਾਂ ਜੀ।
ਉਸ ਤੋਂ ਥੱਲੇ ਆ ਜਾਂਦਾ ਸਰਮਾਇਕੇ ਵਾਲਾ ਦਰਵਾਜ਼ਾ।
ਸਰਮੈਕੇ ਵਾਲਾ ਦਰਵਾਜ਼ਾ ਜੀ, ਜਿਹੜਾ ਸਰਮੈਕੇ ਵਾਲਾ ਦਰਵਾਜ਼ਾ ਜੀ, ਜਿਵੇਂ ਇਹ ਦਰਵਾਜ਼ਾ ਤੁਸੀਂ ਦੇਖੋ ਜੀ, ਕੋਈ ਵੀ ਦੇਖ ਲਓ, ਡਿਜ਼ਾਈਨ ਜੋ ਮਰਜ਼ੀ, ਉਹ ਕਸਟਮਰ ਦੀ ਮਰਜ਼ੀ ਦਾ।
ਹੂੰ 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 ਹੂੰ
ਇਹ ਦੋ ਸੌ ਰੁਪਏ ਫੁੱਟ ਤੋਂ ਅਸੀਂ ਦਰਵਾਜ਼ਾ ਸ਼ੁਰੂ ਕਰਦੇ ਹਾਂ, ਜਿਹਦੇ ਵਿੱਚ ਅਸੀਂ ਸਾਡਾ ਬੰਦਾ ਨਾਪ ਵੀ ਲੈ ਕੇ ਆਊਗਾ, ਫਿਟਿੰਗ ਵੀ ਕਰਕੇ ਆਊਗਾ, ਉਹਦਾ ਕੋਈ ਐਕਸਟਰਾ ਖਰਚਾ ਨਹੀਂ ਹੋਊਗਾ।
ਦੋ ਸੌ ਰੁਪਏ ਜੀ।
ਦੋ ਸੌ ਰੁਪਏ ਫੁੱਟ ਜੀ। ਹਾਂਜੀ,
ਤੇ ਉਹ ਇਹਦੀ ਵੀ ਮਟਾਈ, ਇਹ ਇਹ ਦੋ ਸੌ ਰੁਪਏ ਫੁੱਟ ਕਿੰਨੀ ਮਟਾਈ?
ਇਹ ਇਹ ਬੱਤੀ ਐਮ ਐਮ ਜੀ, ਬੱਤੀ ਐਮ ਐਮ ਦਾ ਰੇਟ ਹੀ ਦੱਸੂਗਾ ਜੀ ਤੁਹਾਨੂੰ ਮੈਂ ਜਿਹੜਾ ਦੱਸੂਗਾ।
ਬੱਤੀ ਐਮ ਐਮ ਤੇ। ਤੇ ਇਹ ਇਹ ਇਹਦੀ ਇਹਦੀ ਕੀ ਜ਼ਿੰਮੇਵਾਰੀ ਰਹਿੰਦੀ ਹੈ ਤੁਹਾਡੀ?
ਇਹਦਾ ਲਾਈਫ ਟਾਈਮ ਹੀ ਨਹੀਂ ਖਰਾਬ ਹੁੰਦਾ ਜੀ, ਲਾਈਫ ਟਾਈਮ ਹੀ ਨਹੀਂ ਖਰਾਬ ਹੁੰਦਾ ਜੀ।
ਸਰਮਾਇਕੇ ਵਾਲਾ ਦਰਵਾਜ਼ਾ
ਜਿਹੜਾ ਇਹਦਾ ਦਰਵਾਜ਼ਾ ਬੋਰਡ ਹੋਊਗਾ ਜੀ, ਬਿਲਕੁਲ ਠੋਸ ਬੋਰਡ ਹੋਊਗਾ, ਨਾ ਇਹ 'ਚ ਕੋਈ ਬੂਰਾ ਹੋਵੇ, ਨਾ ਕੋਈ ਲੁੱਤ ਹੋਵੇ, ਨਾ ਕੋਈ ਖਾਲੀਪਨ ਹੋਵੇ।
ਹਾਂ ਹੂੰ
ਇਹ ਜਿਹੜਾ ਫਸਟ ਕੁਆਲਿਟੀ ਦਾ ਦਰਵਾਜ਼ਾ ਸੀ, ਜਿਵੇਂ ਮਰਜ਼ੀ ਵੱਢ ਦਿਓ ਜੀ, ਜਦੋਂ ਮਰਜ਼ੀ ਵੱਢ ਲਓ, ਕਿਤੇ ਤੁਹਾਨੂੰ ਖਾਲੀ ਦਰਵਾਜ਼ਾ ਨਹੀਂ ਮਿਲੂਗਾ ਸਾਡਾ।
ਕਿਤੋਂ ਵੀ ਵੱਢ ਲਏ।
ਇਸ ਤੋਂ ਇਸ ਤੋਂ ਵੀ ਇਸ ਤੋਂ ਵੀ ਘੱਟ ਵਾਲਾ ਹੁੰਦਾ ਕੋਈ?
ਇਸ ਤੋਂ ਘੱਟ ਇੱਕ ਸੌ ਤੀਹ ਪੈਂਤੀ ਰੁਪਏ ਤੋਂ ਦਰਵਾਜ਼ਾ ਸ਼ੁਰੂ ਹੋ ਜਾਂਦਾ ਜੀ।
ਅੱਛਾ।
ਸੌ ਰੁਪਏ ਤੋਂ ਦਰਵਾਜ਼ਾ ਵੀ ਸ਼ੁਰੂ ਹੋ ਜਾਂਦਾ, ਜਿਵੇਂ ਪੇਪਰ ਵਾਲਾ, ਇੱਕ ਪੇਪਰ ਵਾਲਾ ਦਰਵਾਜ਼ਾ ਆਉਂਦੇ ਨੇ, ਸੌ ਰੁਪਏ ਫੁੱਟ ਦਰਵਾਜ਼ੇ ਆਉਂਦੇ ਨੇ ਜੀ, ਇੱਕ ਸੌ ਪੈਂਤੀ, ਇੱਕ ਸੌ ਚਾਲੀ, ਇੱਕ ਸੌ ਸੱਤਰ ਉਹ ਦਰਵਾਜ਼ੇ ਸ਼ੁਰੂ ਹੁੰਦੇ।
ਹੂੰ। ਕਿ ਕਿਹੜਾ ਕਿਹੜਾ ਕੰਮ ਆ ਜਿਹੜਾ ਤੁਸੀਂ ਕਰਨਾ ਪਸੰਦ ਨਹੀਂ ਕਰਦੇ ਦਰਵਾਜ਼ਿਆਂ 'ਚ ਵੀ ਯਾਰ ਮੈਨੂੰ ਫਿੱਟ ਨਹੀਂ,
ਉਹਦੇ ਵਿੱਚ ਕੀ ਹੈ, ਅਸੀਂ ਸਸਤਾ ਕੰਮ ਨਹੀਂ ਕਰਦੇ ਜੀ।
ਵੀ ਬੋਲਾ ਥੱਲੇ?
ਜਿਹੜਾ ਜਿਹੜਾ ਲਾਂਭੇ ਵਾਲਾ ਕੰਮ ਹੈ ਜੀ, ਸਸਤਾ ਕੰਮ ਹੈ, ਉਹ ਅਸੀਂ ਬਿਲਕੁਲ ਬੰਦ ਕਰ ਚੁੱਕੇ ਹਾਂ।
ਹੂੰ
ਦੇਖੋ, ਜਦੋਂ ਅਸੀਂ ਕੰਮ ਸ਼ੁਰੂ ਕੀਤੇ ਦੋ ਸਾਲ ਪਹਿਲਾਂ, ਅਸੀਂ ਇੱਕ ਸੌ ਪੈਂਤੀ ਰੁਪਏ ਫੁੱਟ ਬਹੁਤ ਦਰਵਾਜ਼ਾ ਵੇਚਿਆ।
ਹੂੰ
ਕੰਪਲੇਂਟ ਹਜੇ ਤੱਕ ਵੀ ਨਹੀਂ ਕੋਈ ਆਈ ਸਾਨੂੰ, ਦੋ ਸਾਲ ਹੋ ਗਏ।
ਹੂੰ
ਪਰ ਸਾਡਾ ਮਨ ਇਹ ਹੈ ਵੀ ਜਦੋਂ ਬੰਦੇ ਨੂੰ ਕਿਸੇ ਨੂੰ ਮਾਲ ਦੇਣਾ, ਪੈਸੇ ਕਸਟਮਰ ਨੇ ਲਾਣੇ ਨੇ, ਤਾਂ ਆਪਾਂ ਉਹਨੂੰ ਬੈਸਟ ਚੀਜ਼ ਹੀ ਦਈਏ, ਠੀਕ ਹੈ ਨਾ ਜੀ?
ਹੂੰ ਹੂੰ ਜੀ। ਮਤਲਬ ਹੁਣ ਆਪਾਂ ਕਹਿ ਸਕਦੇ ਹਾਂ ਵੀ ਆਹ ਹੋ ਗਿਆ ਸਾਗਵਾਨ ਦਾ ਥ੍ਰੀ ਡੀ, ਫਿਰ ਜੇ ਅੱਧੋਂ ਵੀ ਘਟਣਾ ਰੇਟ ਤਾਂ ਸਾਗਵਾਨ ਦੇ ਵਿੱਚ ਉਹ ਆ ਗਿਆ।
ਹਾਂਜੀ ਹਾਂਜੀ, ਵੀਨੀਅਰ, ਹਾਂਜੀ
ਜੇ ਸਾਗਵਾਨ ਤੋਂ ਤੁਸੀਂ ਮੰਨ ਲਓ ਥੱਲੇ ਆਉਣਾ ਤਾਂ ਸਰਮਿਕ, ਹਾਂ ਹਾਂ, ਤਾਂ ਇਹ ਇਹ ਉਦੋਂ ਵੀ ਥੱਲੇ ਆ ਗਿਆ, ਇਹ ਉਦੋਂ ਉਹਦੇ ਵੀ ਅੱਧ ਤੋਂ ਥੱਲੇ ਆ ਗਿਆ, ਇਹ ਉਹਦੇ ਵੀ ਅੱਧ ਤੋਂ ਥੱਲੇ ਆ ਗਿਆ, ਓਡਾ ਹੀ ਦਰਵਾਜ਼ਾ।
ਹਾਂਜੀ, ਬਿਨਾਂ ਪੋਲਿਸ਼ ਤੋਂ ਆਉਣਾ ਜੀ ਆਪਾਂ, ਤਾਂ ਫਿਰ ਮੈਕਾ ਦਰਵਾਜ਼ਾ ਆ ਗਿਆ। ਹਾਂਜੀ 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 ਹਾਂਜੀ।
ਤੇ ਜੇ ਮੰਨ ਕੇ ਚਲੋ ਵੀ ਮੇਰੇ ਕੋਲ ਲੱਕੜ ਹੀ ਘਰ ਦੀ ਹੋਵੇ।
ਲੱਕੜ ਘਰ ਦੀ ਵੀ ਆਪਾਂ ਤਿਆਰ ਕਰ ਦਾਂਗੇ ਜੀ ਦਰਵਾਜ਼ਾ ਤੁਹਾਡਾ। ਜਿਹੜਾ ਜੈਨੂਅਨ ਲੇਬਰ ਦਾ ਰੇਟ, ਉਹ ਲੇਬਰ ਦਾ ਰੇਟ ਲੈ ਕੇ ਉੱਥੋਂ ਤੁਹਾਡਾ ਦਰਵਾਜ਼ਾ ਅਸੀਂ ਤੁਹਾਡੀ ਲੱਕੜ ਲਿਆਵਾਂਗੇ, ਤੁਹਾਡੇ ਸਾਹਮਣੇ ਕਟਾਈ ਵਢਾਈ ਕਰਕੇ।
ਹੂੰ
ਤੁਸੀਂ ਜੇ ਇੱਕ ਦੋ ਦਿਨ ਆਪਦੇ ਦੇ ਸਕਦੇ ਹੋ ਤਾਂ ਸਾਡੇ ਮਿਸਤਰੀਆਂ ਕੋਲੇ ਬਹਿ ਕੇ ਆਪਦਾ ਤਿਆਰ ਵੀ ਕਰਵਾ ਸਕਦੇ ਹੋ। ਨਹੀਂ ਦੇ ਸਕਦੇ, ਤੁਹਾਡੇ ਸਾਹਮਣੇ ਲੱਕੜ ਦੀ ਅਸੀਂ ਕਟਾਈ ਕਰਵਾ ਦਾਂਗੇ ਸਾਰੀ।
ਜੀ।
ਕਟਾਈ ਕਰਾ ਕੇ ਉਦੋਂ ਬਾਅਦੋਂ ਸਾਡਾ ਮਿਸਤਰੀ ਬਣਾਈ ਜਾਊਗਾ, ਤੁਸੀਂ ਆਪਦਾ ਫ੍ਰੀ ਹੋ ਜਾਓਗੇ।
ਹਾਂ, ਮਤਲਬ ਕਹਿਣ ਤੋਂ ਭਾਵ ਇੱਥੇ ਆ ਕੇ ਉੱਤੇ ਬਹਿ ਕੇ ਬਣਾ ਲਓ
ਹਾਂ, ਬਣਵਾ ਲਓ ਜੀ, ਕੋਈ ਦਿੱਕਤ ਨਹੀਂ ਹੈ ਜੀ।
ਵੀ ਕੋਈ ਥ੍ਰੀ ਡੀ ਬਣਾਉਣਾ ਭਾਵੇਂ ਤੁਸੀਂ ਜਿਵੇਂ।
ਹਾਂ, ਜਿਹੋ ਜਿਹਾ ਮਰਜ਼ੀ ਦਰਵਾਜ਼ਾ ਜੀ, ਜਿਹੋ ਜਿਹਾ ਜਿਹੜੀ ਮਰਜ਼ੀ ਲੱਕੜ ਲਿਆ ਕੇ ਜਿਹੋ ਜਿਹਾ ਮਰਜ਼ੀ ਦਰਵਾਜ਼ਾ ਤਿਆਰ ਕਰਾ ਲਓ, ਕੋਈ ਦਿੱਕਤ ਨਹੀਂ ਸਾਨੂੰ।
ਠੀਕ ਆ। ਮਤ ਜੀ।
ਸਾਡੇ ਕੋਲੇ ਆਉਂਦੀ ਹੈ ਵੀ ਲੱਕੜਾਂ ਜੀ, ਟਾਹਲੀ ਦੀ ਲੱਕੜ ਸਾਡੇ ਕੋਲੇ ਬਹੁਤ ਲੋਕ ਲੈ ਕੇ ਆਉਂਦੇ ਨੇ।
ਹੂੰ।
ਟਾਹਲੀ ਦੀ ਲੱਕੜ ਦੇ ਅਸੀਂ ਦਰਵਾਜ਼ੇ ਤਿਆਰ ਕਰਕੇ ਦਿੰਦੇ ਹਾਂ, ਥ੍ਰੀ ਡੀ ਵੀ ਕਰਕੇ ਦਿੰਦੇ ਹਾਂ। ਪਰ ਉਹਦੇ ਵਿੱਚ ਦੇਖੋ, ਕੱਲ੍ਹ ਨੂੰ ਕੋਈ ਦਰਵਾਜ਼ੇ 'ਚ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਸੁੱਕ ਕੇ ਟਾਹਲੀ ਸੁੱਕ ਕੇ ਕੋਈ ਮਾੜਾ ਮੋਟਾ ਵੱਟ ਪੈਂਦਾ, ਉਹਦੀ ਅਸੀਂ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ।
ਜ਼ਿੰਮੇਵਾਰੀ ਨਹੀਂ, ਕਿਉਂਕਿ ਲੱਕੜ ਤੁਹਾਡੀ ਹੈ।
ਹਾਂ, ਲੱਕੜ ਅਗਲੇ ਦੀ ਹੈ ਜੀ, ਅਸੀਂ ਆਪਦੀ ਲੱਕੜ ਦੀ ਜ਼ਿੰਮੇਵਾਰੀ ਲਵਾਂਗੇ।
ਹਾਂ, ਆਪਦੀ ਜ਼ਿੰਮੇਵਾਰੀ ਲੈਂਦੇ ਆ।
ਹਾਂਜੀ ਹਾਂਜੀ,
ਤੇ ਆਪਦੀ ਜ਼ਿੰਮੇਵਾਰੀ ਕੋਈ ਲਿਖਤ ਪੜਤ ਕੇ ਲੈਂਦੇ ਆ ਵੀ ਮਤਲਬ
ਹਾਂ, ਜੋ ਮਰਜ਼ੀ, ਜਿਵੇਂ ਕਸਟਮਰ ਦੀ ਤਸੱਲੀ ਹੋਵੇ, ਚਾਹੇ ਸਾਥੋਂ ਲਿਖਾ ਕੇ ਲੈ ਲੈ, ਜਿਵੇਂ ਮਰਜ਼ੀ ਲੈ ਲੈ, ਕੋਈ ਦਿੱਕਤ ਨਹੀਂ।
ਵੀ ਇੰਨੇ ਦਰਵਾਜ਼ੇ ਲਵਾਏ ਆ, ਆਹ ਆਹ ਇੰਨੇ ਇੰਨੇ ਮੋਟੇ, ਇੰਨੇ ਇੰਨੇ ਚੌੜੇ, ਆਹ ਆਹ ਸਾਈਜ਼ ਦੇ ਲਏ ਆ।
ਹਾਂ ਹਾਂਜੀ ਹਾਂ, ਸਾਰਾ ਕੁਛ ਉਹਨੂੰ ਲਿਖ ਕੇ ਦੇਵਾਂਗੇ ਜੀ ਲੈਟਰ ਪੈਡ ਤੇ ਕੰਪਨੀ ਦੀ, ਤੇ ਇੱਕ ਪਰਸੈਂਟ ਵੀ ਦਿੱਕਤ ਨਹੀਂ ਆਊਗੀ।
ਹੂੰ। ਅਲੱਗ ਚੀਜ਼ ਆ ਆਹ।
ਇਹਦੇ ਵਿੱਚ ਕੀ ਹੈ ਨਾ ਜੀ, ਇਹ ਆਪਣੀ ਸਾਗਵਾਨ ਦੀ ਫਰੇਮ ਲੱਗ ਕੇ ਵਿੱਚ H D H M R ਚ ਆਪਣੀ ਥ੍ਰੀ ਡੀ ਕਢਾਈ ਕੀਤੀ ਹੋਈ, ਉਹਦੇ ਕੀਤਾ ਹੋਇਆ ਡਿੱਕੋ ਪੇਂਟ ਜੀ।
ਹਾਂਜੀ। ਹਾਂ।
ਜਿਹੜਾ ਡਿੱਕੋ ਪੇਂਟ ਕੀਤਾ ਹੋਇਆ, ਇਹ ਵੀ ਆਪਣਾ ਏਸ਼ੀਅਨ ਕੰਪਨੀ ਦਾ। ਪਾਲਿਸ਼ ਤਾਂ ਆਪਾਂ ਏਸ਼ੀਅਨ ਦੀ ਕਰਦੀ ਕਰਦੇ ਹਾਂ ਜੀ।
ਹੂੰ ਹੂੰ।
ਅੱਜ ਕੱਲ੍ਹ ਇਹਦਾ ਬਹੁਤ ਟ੍ਰੈਂਡ ਹੈ ਜੀ ਇਹ ਚੀਜ਼ ਦਾ।
ਇਹ ਬਾਹਰ ਨਹੀਂ ਨਿਕਲ ਜੂਗਾ ਬਜਟ ਚੋਂ ਬਾਹਲਾ ਮਹਿੰਗਾ ਤਾਂ ਨਹੀਂ ਹੋ ਜੂਗਾ?
ਨਹੀਂ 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 ਜੀ, ਸਾਗਵਾਨ ਨਾਲੋਂ ਸਸਤਾ ਪਊਗਾ ਜੀ, ਸਸਤਾ ਪਊਗਾ ਜੀ।
ਅੱਛਾ, ਇਹ ਸਾਗਵਾਨ ਤੋਂ ਸਸਤਾ ਪਊਗਾ? ਸਸਤਾ ਪਊਗਾ।
ਹਾਂਜੀ ਹਾਂ, ਬਾਕੀ ਇਹਦੇ ਡਿਜ਼ਾਈਨਿੰਗ ਦਾ ਜਿਹੋ ਜਿਹਾ ਕੋਈ ਡਿਜ਼ਾਈਨ ਹੋਊ, ਉਹੋ ਜਿਹਾ ਆਪਾਂ ਰੇਟ ਕਸਟਮਰ ਨੂੰ ਗਾਈਡ ਕਰ ਦਾਂਗੇ ਜੀ।
ਠੀਕ ਆ। ਮਤਲਬ ਵੈਸੇ ਆਹ ਵੀ ਬੈਸਟ ਹੈ, ਬਹੁਤ ਸੋਹਣਾ ਰੰਗ ਹੈ।
ਬਹੁਤ ਵਧੀਆ ਦਰਵਾਜ਼ਾ, ਬਹੁਤ ਸੋਹਣਾ ਲੱਗਦਾ ਇਹ, ਡਬਲ ਸ਼ੇਡ ਹੋ ਗਿਆ।
ਹਾਂ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ
ਜਿਹੜੇ ਆਹ ਭਾਈ ਇੰਨੀਆਂ ਕਿਤਾਬਾਂ ਪਈਆਂ, ਇਹ ਮਤਲਬ ਇਹ ਟੋਟਲ ਤਰ੍ਹਾਂ ਦਾ ਮਿਲ ਜੂਗਾ, ਮਤਲਬ ਕੋਈ ਵੀ ਮੈਂ ਅੱਖਾਂ ਵਿੱਚ ਕੇ ਕਿਸੇ ਵੀ ਐਂ ਕਹਿ ਦਿਆਂ।
ਹਾਂਜੀ, ਜਿਹੜਾ ਮਰਜ਼ੀ ਸਨਮਾਈਕਾ ਜੀ, ਸਾਡੇ ਕੋਲੇ ਘੱਟੋ ਘੱਟ ਘੱਟੋ ਘੱਟ ਪੰਦਰਾਂ ਫੋਲਡਰ ਸਾਡੇ ਕੋਲੇ ਪਏ ਨੇ ਜੀ।
ਹੂੰ ਹੂੰ
ਜੇ ਕਸਟਮਰ ਉਦੋਂ ਬਾਅਦ ਆਪਦਾ ਕੋਈ ਫੋਲਡਰ ਲਿਆ ਕੇ ਸਾਥੋਂ ਸਨਮਾਈਕਾ ਲਾਉਣਾ ਚਾਹੁੰਦਾ, ਉਹ ਵੀ ਲਾ ਦਾਂਗੇ ਜੀ ਆਪਾਂ, ਉਹਦੇ ਨਾਲ ਦਾ ਸਨਮਾਈਕਾ ਮੰਗਾ ਲਾਂਗੇ। ਆਪਣਾ ਹਰ ਇੱਕ ਕੰਪਨੀ ਨਾਲ ਡੀਲਿੰਗ ਆਪਣੀ।
ਜੀ, ਮਤਲਬ ਕਹਿਣ ਤੋਂ ਭਾਵ ਵੀ ਏ ਬੀ ਸੀ ਕਿਸੇ ਤੇ ਵੀ ਐਂ ਅੱਖਾਂ ਮੀਚ ਕੇ ਉਂਗਲ ਧਰਤੀ ਤਾਂ ਉਹ ਹੈਗਾ।
ਹਾਂਜੀ, ਜਿਹੜੀ ਮਰਜ਼ੀ ਕੰਪਨੀ ਦਾ ਹੋਇਆ ਜੀ। ਹਾਂਜੀ ਹਾਂ, ਉਸ ਨਾਲ ਹੀ ਡੀਲਿੰਗ ਹੈ ਜੀ ਆਪਣੀ।
ਹਾਂ, ਤੇ ਇਧਰਲੇ ਪਾਸੇ ਬਾਈ ਆ ਆ ਵੀ ਆ ਵੀ ਦੂਜੇ ਸਾਗਬਾਨ ਚ ਆਹ।
ਇਹਦੇ ਵਿੱਚ ਕੀ ਹੈ ਜੀ, ਇਹ ਵੀਨੀਅਰ ਦਰਵਾਜ਼ੇ ਦੇ ਵਿੱਚ ਸਾਗਬਾਨ ਦੀ ਵਿੱਚ ਫੱਟੀ ਪਾ ਕੇ ਉਹਦੀ ਕਢਾਈ ਕੀਤੀ ਹੋਈ ਹੈ ਜੀ।
ਹੂੰ
ਇਹਦਾ ਅੱਜ ਕੱਲ੍ਹ ਇਹਦਾ ਵੀ ਬਹੁਤ ਟ੍ਰੈਂਡ ਚੱਲਦਾ, ਇਹ ਵੀ ਬਹੁਤ ਬਜਟ 'ਚ ਦਰਵਾਜ਼ਾ ਪੈਂਦਾ ਜੀ। ਇਹ ਸਾਰੀ ਛੇ ਸੌ ਰੁਪਏ ਫੁੱਟ ਦਾ ਦਰਵਾਜ਼ਾ ਜੀ।
ਮਤਲਬ ਇਹ ਉਹਦੇ ਨਾਲੋਂ ਅੱਧ ਰੇਟ 'ਚ ਪੈ ਗਿਆ, ਤੇ ਇਹਦੇ ਵਿੱਚ ਸਾਗਬਾਨ ਵੀ ਆ ਗਿਆ, ਦੂਸਰੀ ਲੱਕੜ ਵੀ ਆ ਗਈ।
ਹਾਂਜੀ, ਦੂਸਰੀ ਵੀ ਆ ਗਈ, ਵੀਨੀਅਰ ਵੀ ਆ ਗਿਆ ਜੀ।
ਹਾਂ, ਤੇ ਇਹ ਯਾਰ ਦਰਵਾਜ਼ੇ ਤਾਂ ਯਾਰ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ। ਆ ਆ ਬਿਨਾਂ ਪਾਲਿਸ਼ ਤੋਂ ਰੱਖਿਆ ਹੋਇਆ
ਇਹ ਬਿਨਾਂ ਪਾਲਿਸ਼ ਤੋਂ ਦਰਵਾਜ਼ਾ ਜੀ, ਇਹ ਵੀ ਵੀਨੀਅਰ ਦਰਵਾਜ਼ਾ ਜੀ।
ਜੀ।
ਪਹਿਲਾਂ ਪਾਲਿਸ਼ ਤੋਂ ਪਹਿਲਾਂ ਇਹਨੇ ਇਸ ਤਰ੍ਹਾਂ ਬਣਨਾ, ਉਹਦਾ ਪਾਲਿਸ਼ ਹੋ ਕੇ ਨੇ ਆਪਦੀ ਲੁੱਕ ਦਿਖਾਈ ਦੇ ਦੇਣੀ ਹੈ।
ਆਪਾਂ ਮਾੜਾ ਜਿਹਾ ਅੰਦਰ ਚੱਲੀਏ ਫੈਕਟਰੀ ਦੇ
ਇੱਕ ਆਹ ਦਰਵਾਜ਼ਾ ਜੀ ਸਾਡੇ ਕੋਲ ਜਿਹੜਾ ਅਸੀਂ ਬਹੁਤ ਵਧੀਆ ਟੌਪ ਦਾ ਦਰਵਾਜ਼ਾ ਤਿਆਰ ਕੀਤਾ ਹੈ, ਬਹੁਤ ਸੋਹਣਾ ਡਿਜ਼ਾਈਨ ਹੈ।
ਜੀ।
ਦੇਖੋ ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਜੀ।
ਆ ਆ ਆ ਆ ਆ ਆਹ ਜਿਹੜੀ ਆਹ ਏ ਜੀ
ਇਹ ਇਹ ਵੀਨੀਅਰ 'ਚ ਹੈ ਜੀ। ਇਹ ਵੀਨੀਅਰ ਦੇ ਵਿੱਚ ਨਾ ਇਹ ਡਿਜ਼ਾਈਨਿੰਗ ਹੁੰਦੀ ਹੈ ਜੀ ਵਿੱਚ, ਇਹ ਆਟੋਮੈਟਿਕ ਹੀ ਵਿੱਚ ਪਲਾਈ ਦੇ ਆ ਜਾਂਦੀ ਹੁੰਦੀ ਹੈ ਜੀ।
ਜੀ ਆਟੋਮੈਟਿਕ ਜਿਹੜੇ ਮਤਲਬ ਅੰਦਰ ਰੇਸ਼ੇ ਹੁੰਦੇ ਉਹ ਬਾਹਰ ਨਿਕਲੇ ਆਉਂਦੇ, ਉਹ ਬਾਹਰ ਉੱਭਰੇ ਆਉਂਦੇ ਆ।
ਹਾਂ, ਬਾਹਰ ਨਿਕਲੇ ਆਉਂਦੇ ਨੇ ਜੀ। ਹਾਂਜੀ ਹਾਂਜੀ,
ਜਿਹੜੇ ਇਹ ਹੈ ਲੱਕੜ ਦੇ ਓਰੀਜਨਲ ਰੇਸ਼ੇ ਹੀ ਆ।
ਨਹੀਂ ਲੱਕੜ ਨਹੀਂ ਹੈਗੀ, ਇਹ ਵੀਨੀਅਰ ਹੈ ਜੀ।
ਹੂੰ
ਆਹ ਸਾਰੀ ਸਾਗਵਾਨ ਦੀ ਲੱਕੜ ਹੈ ਜੀ, ਸਾਈਡਾਂ ਤੇ ਜਿਹੜੀ ਆਹ ਵੀਨੀਅਰ ਲੱਗਿਆ ਹੋਇਆ ਵਿੱਚ ਵਿੱਚ।
ਠੀਕ ਹੈ, ਠੀਕ ਠੀਕ ਹੈ ਜੀ। ਲੱਕੜ ਮਤਲਬ ਆਪਣੇ ਕੋਲ ਕਿੰਨੇ ਕੁ ਤਰ੍ਹਾਂ ਦੀ ਲੱਕੜ ਪਈ ਹੁੰਦੀ ਆਪਣੇ ਕੋਲ?
ਲੱਕੜ ਆਪਣੇ ਕੋਲ ਜਿੰਨੇ ਵੀ ਪ੍ਰਕਾਰ ਦੀ ਆਉਂਦੀ ਹੈ ਜੀ, ਜਿਵੇਂ ਆਪਾਂ ਕਹਿ ਦਈਏ ਕੈਨੇਡੀਅਨ ਕੈਲ, ਰਸ਼ੀਅਨ ਕੈਲ, ਯੂਰਪੀਅਨ ਕੈਲ, ਇਹ ਤਿੰਨ ਵੈਰਾਈਟੀਆਂ ਕੈਲ ਦੀਆਂ ਹੋ ਗਈਆਂ ਜੀ।
ਜੀ? ਹੂੰ
ਉਦੋਂ ਬਾਅਦ ਆ ਗਈ ਗੋਲਡਨ ਚਾਂਪ, ਸ਼ੰਕਰ ਮਰੰਡੀ ਜੀ, ਸਾਗਵਾਨ।
ਹੂੰ
ਜਿਹੜੀ ਵੀ ਲੱਕੜ ਕਸਟਮਰ ਕਹੂਗਾ ਆਪਾਂ ਉਹਦੇ ਦਰਵਾਜ਼ੇ ਤਿਆਰ ਕਰ ਦਾਂਗੇ ਜੀ, ਜਿਹੜੀ ਵੀ ਕਹੂਗਾ।
ਮਤਲਬ ਜਿਹੜੀ ਵੀ ਕਵੇ।
ਆਪਣੇ ਕੋਲ ਹਾਜ਼ਰ ਵਾਧੂ ਪਈ ਹੈ ਜੀ ਲੱਕੜ।
ਇੱਥੇ ਇੱਥੇ ਇਸ ਵਕਤ ਮੈਂ ਦੇਖਿਆ ਵੀ ਬਹੁਤ ਘਰਾਂ ਦਾ ਦਰਵਾਜ਼ੇ ਤਿਆਰ ਹੋਈ ਜਾਂਦੇ ਆ। ਇੱਧਰਲੇ ਪਾਸੇ ਨੂੰ ਪ੍ਰੀਤ ਘੁਮਾ ਕੇ ਦਿਖਾ ਦੇ, ਇੱਧਰਲੇ ਪਾਸੇ ਤਿਆਰ ਹੋਏ ਪਏ ਆ, ਉੱਧਰ ਮਸ਼ੀਨਾਂ ਚੱਲੀ ਜਾਂਦੀਆਂ।
ਹਾਂਜੀ ਹਾਂ
ਤਕਰੀਬਨ ਇੱਕ ਵੇਲੇ ਜੇ ਮੰਨ ਕੇ ਚਲੋ ਅੱਜ ਕਿਸੇ ਵੀ ਬੰਦੇ ਦੀ ਕੋਠੀ ਦਾ ਆਰਡਰ ਆ ਜਾਂਦਾ ਤਾਂ ਉਹ ਕਿੰਨੇ ਦਿਨਾਂ ਦੇ ਵਿੱਚ ਭੁਗਤ ਜਾਊਗਾ?
ਹਾਂਜੀ, ਦੇਖੋ ਜੀ, ਜਿਹੜਾ ਤਾਂ ਮੈਕੇ ਵਾਲਾ ਦਰਵਾਜ਼ਾ ਜੀ, ਉਹ ਤਾਂ ਅਸੀਂ ਵੀਹ ਦਿਨਾਂ 'ਚ ਭੁਗਤਾ ਦਿੰਦੇ ਆ ਜੀ।
ਜੀ ਜੀ
ਜਿਹੜਾ ਕੋਈ ਪੋਲਿਸ਼ ਵਾਲਾ ਕੰਮ ਹੈ ਜੀ, ਉਹਨੂੰ ਸਾਡੇ ਉਹਦੇ ਵਾਸਤੇ ਸਾਨੂੰ ਡੇਢ ਮਹੀਨਾ ਚਾਹੀਦਾ ਜੀ, ਡੇਢ ਮਹੀਨਾ ਜੀ।
ਜੀ ਡੇਢ ਮਹੀਨਾ ਵੀ ਮਤਲਬ ਜਦੋਂ ਬੰਦੇ ਦੀ ਕੋਠੀ ਪਲਾਸਟਰ ਹੋ ਗਈ ਉਹ ਤਕਰੀਬਨ ਤਕਰੀਬਨ ਉਦੋਂ ਤੁਹਾਨੂੰ ਆਰਡਰ ਦੇ ਦੇਵੇ, ਹਨਾ
ਉਹ ਹਾਂਜੀ ਹਾਂ, ਦੇਖੋ ਪੋਲਿਸ਼ ਦਾ ਕੰਮ ਥੋੜ੍ਹਾ ਜਿਹਾ ਸਲੋ ਕਰਨਾ ਪੈਂਦਾ ਜੀ, ਤੇ ਇਹਦੇ ਸਮਾਂ ਵੀ ਲੱਗਦਾ ਜੀ ਪੋਲਿਸ਼ ਦੇ।
ਜੀ? ਮੇਰੇ ਹਿਸਾਬ ਨਾਲ ਸੱਤ ਅੱਠ ਪਾਲਿਸ਼ਾਂ ਵੱਜਦੀਆਂ।
ਹਾਂਜੀ ਹਾਂ, ਸੈਵਨ ਲੇਅਰ ਪੋਲਿਸ਼ ਹੁੰਦੀ ਹੈ ਜੀ।
ਹਾਂ, ਵੀ ਉਹ ਸੱਤ ਅੱਠ ਪਾਲਿਸ਼ਾਂ ਵੱਜਦੀਆਂ, ਫਿਰ ਉਸ ਤੋਂ ਬਾਅਦ ਉਹ
ਹਾਂਜੀ ਹਾਂਜੀ, ਉਹਦੇ ਵਾਸਤੇ ਡੇਢ ਮਹੀਨਾ ਤਾਂ ਚਾਹੀਦਾ ਜੀ।
ਹਾਂ ਵੀ ਉਹਦਾ ਰੇਗਮਾਰ ਮਾਰ ਲਿਆ, ਪਾਲਿਸ਼ ਮਾਰ ਲਈ, ਰੇਗਮਾਰ ਮਾਰ ਲਿਆ, ਪਾਲਿਸ਼ ਮਾਰ ਲਈ, ਬਹੁਤ ਮਿਹਨਤ ਹੁੰਦੀ ਆ ਫਿਰ ਕਿਤੇ ਜਾ ਕੇ ਇਸ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਉਹ ਪਾਲਿਸ਼ ਦੇ ਵਿੱਚ ਨਿਕਲ ਕੇ ਆਉਂਦਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਬਾਈ ਕਿੰਨੀ ਦੂਰ ਤੱਕ ਡਿਲੀਵਰ ਕਰ ਦਿੰਦੇ ਆ?
ਬਸ ਇਹ ਟੋਟਲ ਪੰਜਾਬ, ਹਰਿਆਣਾ, ਰਾਜਸਥਾਨ ਜੀ ਤੇ ਜੰਮੂ ਤੱਕ ਵੀ ਆਪਣਾ ਮਾਲ ਚਲਾ ਗਿਆ ਜੀ।
ਹਾਂਜੀ। ਡਿਲੀਵਰੀ ਦਾ ਕੀ ਚਾਰਜਸ ਲੱਗ ਜਾਂਦਾ ਅਲੱਗ ਤੋਂ?
ਡਿਲੀਵਰੀ ਦਾ ਚਾਰਜ ਜਿਹੜਾ ਤਾਂ ਹੈਗਾ ਜੀ ਆਪਣਾ ਲੋਕਲ ਚਾਰਜ ਜੀ, ਉਹਦੇ ਵਿੱਚ ਤਾਂ ਕੀ ਹੁੰਦਾ ਵੀ ਜਿਹਦੀ ਲੱਖ ਤੋਂ ਉੱਤੇ ਦੀ ਡਿਲੀਵਰੀ ਮਾਲ ਹੈ ਜੀ, ਅਸੀਂ ਉਹਨੂੰ ਤਕਰੀਬਨ ਇਹ ਮੰਨ ਕੇ ਚੱਲੋ ਵੀ ਦੋ ਸੌ ਫੁੱਟ ਤੱਕ, ਦੋ ਸੌ ਕਿਲੋਮੀਟਰ ਤੱਕ ਫ੍ਰੀ ਡਿਲੀਵਰੀ ਦੇ ਦਾਂਗੇ ਜੀ।
ਜੀ ਜੀ ਦੇ ਦਿੰਦੇ ਆ।
ਜਿਹਦਾ ਮਤਲਬ ਕਿ ਲੱਖ ਤੋਂ ਉੱਪਰ ਮਾਲ ਦੋ ਸੌ ਕਿਲੋਮੀਟਰ ਤੱਕ ਫ੍ਰੀ ਡਿਲੀਵਰੀ ਜੀ।
ਠੀਕ ਹੈ ਜੀ।
ਤੇ ਬਾਕੀ ਨਹੀਂ ਫਿਰ ਚਾਰਜ ਹੁੰਦਾ ਜੀ, ਜੇ ਤਾਂ ਕੋਈ ਮੋਟਰਸਾਈਕਲ ਵਾਲੀ ਰੇਹੜੀ ਤੇ ਵਗ ਜੇ ਤਾਂ ਦਸ ਰੁਪਏ ਕਿਲੋਮੀਟਰ ਦਾ ਖਰਚਾ ਹੁੰਦਾ, ਛੋਟੇ ਹਾਥੀ ਤੇ ਜਾਂਦਾ ਚੌਦਾਂ ਰੁਪਏ ਕਿਲੋਮੀਟਰ ਦਾ ਖਰਚਾ ਹੁੰਦਾ, ਕਸਟਮਰ ਨੇ ਪੇ ਕਰਨਾ ਹੁੰਦਾ।
ਹਾਂ ਵੀ ਮਤਲਬ ਉਹ ਕਸਟਮਰ ਨੇ ਪੇ ਕਰਨਾ ਹੁੰਦਾ, ਉਹ ਕਸਟਮਰ ਦਾ ਹੁੰਦਾ, ਡਿਲੀਵਰੀ ਵਾਲਾ ਕਸਟਮਰ ਦਾ ਹੁੰਦਾ, ਪਰ ਜੇ ਮਾਲ ਹੀ ਆਪਣਾ ਹੈ ਜ਼ਿਆਦਾ ਆਏ ਤਾਂ ਫਿਰ ਆਪਾਂ ਵੀ ਚੱਲ ਲੈਂਦੇ।
ਹਾਂਜੀ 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 ਹਾਂ, ਸਾਰੀ ਜ ਰਾਸਤੇ 'ਚ ਕਿਸੇ ਵੀ ਪ੍ਰਕਾਰ ਦਾ ਕੋਈ ਨਫਾ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰੀ ਸਾਡੀ ਹੈ।
ਮਤਲਬ ਦਰਵਾਜ਼ਾ ਟੁੱਟ ਗਿਆ ਰਸਤੇ 'ਚ।
ਕੁਛ ਵੀ ਹੁੰਦਾ ਤਾਂ ਉਹਦੀ ਜ਼ਿੰਮੇਵਾਰੀ, ਜਿੰਨਾ ਚਿਰ ਅਗਲੇ ਦੇ ਘਰੇ ਦਰਵਾਜ਼ਾ ਨਹੀਂ ਪਹੁੰਚਦਾ ਉਨਾ ਚਿਰ ਦਰਵਾਜ਼ਾ ਸਾਡਾ ਜੀ।
ਹੂੰ ਠੀਕ ਆ, ਮਤਲਬ ਅਗਲੇ ਦੇ ਘਰੇ ਜਿੰਨਾ ਚਿਰ ਫਿੱਟ ਨਹੀਂ ਹੁੰਦਾ, ਫਿੱਟ ਨਹੀਂ ਹੁੰਦਾ ਉਹਨਾਂ ਚਿਰ ਦਰਵਾਜ਼ਾ, ਉਹਨਾਂ ਚਿਰ ਦਰਵਾਜ਼ੇ ਦੀ ਜ਼ਿੰਮੇਵਾਰੀ ਤੁਹਾਡੀ ਆ।
ਹਾਂ, ਫਿੱਟ ਨਹੀਂ ਹੁੰਦਾ, ਹਾਂ, ਉਹਨਾਂ ਚਿਰ ਦਰਵਾਜ਼ੇ ਦੀ ਜ਼ਿੰਮੇਵਾਰੀ ਸਾਡੀ ਹੈ ਜੀ। ਹਾਂਜੀ ਹਾਂ
ਤੇ ਜੇ ਕੋਈ ਵੀ ਬੰਦਾ ਆਏ ਤਾਂ ਕਹਿਣ ਤੋਂ ਭਾਵ ਆਵੇ, ਵੇਖੇ।
ਹਾਂਜੀ।
ਇੱਕ ਥੋੜਾ ਜਿਹਾ ਮੈਂ ਤੁਹਾਨੂੰ ਕਹਿ ਦਿੰਦਾ ਕਿ ਕਈ ਵਾਰੀ ਅਸੀਂ ਨਾ ਛੋਟੀਆਂ ਛੋਟੀਆਂ ਗੱਲਾਂ 'ਚ ਮਤਲਬ ਬੇਮਤਲਬਾ ਫਰਕ ਪਾਉਣ ਲੱਗ ਜਾਂਦੇ ਆ। ਮੋਟਾਈ ਦੀ ਗੱਲ ਪਹਿਲਾਂ ਹੀ ਕਰ ਲਓ ਕਿ ਭਾਈ ਸਾਡਾ ਉਹ ਪਤਾਮ ਆ ਜਿਹੜਾ, ਉਹ ਕੀ ਪਤਾਮ ਹੀ ਕਹਿੰਦੇ ਉਹਨੂੰ?
ਦੇਖੋ, ਜੇ ਤਾਂ ਕਸਟਮਰ ਨੂੰ ਪਤਾ ਜੀ ਫਿਰ ਤਾਂ ਉਹ at a time he rate set ਹੋ ਜਾਊਗਾ।
ਹਾਂ
ਜੇ ਕਸਟਮਰ ਨੂੰ ਨਹੀਂ ਪਤਾ ਪਤਾਮ ਬਾਰੇ ਤਾਂ ਫਿਰ ਉਹ ਜਦੋਂ ਸਾਡਾ ਮੁੰਡਾ ਜਾਊਗਾ, ਨਾਪ ਸਾਡੇ ਕੋਲੇ ਆਊਗਾ, ਉਹਦੀ ਐਡਜਸਟਮੈਂਟ ਹੋ ਜਾਊਗੀ।
ਹਾਂ ਵੀ ਮਤਲਬ ਕਈ ਵਾਰੀ ਦੱਸੇ ਵੇ ਰੇਟ ਨੂੰ ਫਾਈਨਲ ਰੇਟ ਨਾ ਮੰਨੋ, ਉਹ ਤੁਹਾਡੇ ਦਰਵਾਜ਼ੇ ਦੀ ਮੋਟਾਈ ਤੇ ਵੀ ਡਿਪੈਂਡ ਕਰਦਾ ਕਿ ਉਹ ਦਰਵਾਜ਼ਾ ਕਿੰਨਾ।
ਹਾਂਜੀ ਹਾਂ
ਜਿਹੜੇ ਰੇਟ ਦੱਸੇ ਜਾਂਦੇ ਆ ਉਹ ਇੱਕ ਇੱਕ ਮੋਟਾਈ ਦੇ ਦੱਸੇ ਜਾਂਦੇ ਆ।
ਹਾਂਜੀ, ਸਾਰੇ ਤਕਰੀਬਨ ਬੱਤੀ ਐਮ ਐਮ ਦੇ ਜੀ।
ਹਾਂ, ਬੱਤੀ ਐਮ ਐਮ ਦੇ ਦੱਸੇ ਜਾਂਦੇ ਆ ਸੱਜਣੋ। ਤੇ ਬਾਕੀ ਬਾਈ ਹੁਣੀ ਖੜੇ ਆ, ਮਤਲਬ ਮਾਲਕ ਦੀ ਕਿਰਪਾ ਨਾਲ ਤੁਸੀਂ ਇਹ ਦੇਖੋ ਵੀ ਜੇ ਇੰਨਾ ਦਰਵਾਜ਼ਾ, ਇੰਨੀ ਖਿੜਕੀ ਤਿਆਰ ਹੋ ਰਹੀ ਆ, ਤਾਂ ਇੱਕ ਆਪਾਂ ਕਹਿ ਸਕਦੇ ਹਾਂ ਵੀ ਇੱਕ ਗਾਹਕਾਂ ਦਾ ਬਹੁਤ ਵੱਡਾ ਭਰੋਸਾ ਬਣਿਆ ਹੋਇਆ ਜਗਦੰਬੇ ਡੋਰ ਹਾਊਸ ਦੇ ਉੱਤੇ, ਜਿਹੜਾ ਵਾਰ-ਵਾਰ ਲੋਕਾਂ ਨੂੰ ਇੱਥੇ ਆਉਣ ਵਾਸਤੇ ਪ੍ਰੇਰਦਾ। ਬਹੁਤ ਮੇਰੇ ਸੱਜਣ ਇਹੋ ਜਿਹੇ ਵੀ ਹੈਗੇ ਆ ਵੀ ਜਿਨ੍ਹਾਂ ਨੇ ਪਹਿਲਾਂ ਆਪਦੀਆਂ ਕੋਠੀਆਂ 'ਚ ਪਾਇਆ, ਉਸ ਤੋਂ ਬਾਅਦ ਉਹ ਰਿਸ਼ਤੇਦਾਰਾਂ ਦੀਆਂ ਕੋਠੀਆਂ ਦੇ ਵਿੱਚ ਉਹਨਾਂ ਨੇ ਲਿਜਾ ਲਿਜਾ ਕੇ ਦਿਖਾਏ ਆ।
ਹਾਂਜੀ ਹਾਂਜੀ ਹਾਂ, ਅਸੀਂ ਕਸਟਮਰ ਤੋਂ ਕਸਟਮਰ ਮਿਲਦਾ ਜੀ ਸਾਨੂੰ।
ਹਾਂ, ਕਸਟਮਰ ਤੋਂ ਕਸਟਮਰ ਅੱਗੇ ਆਈ ਜਾਂਦਾ।
ਹਾਂਜੀ ਹਾਂਜੀ
ਆਹ ਬਾਈ ਡਿਜ਼ਾਈਨ ਬਹੁਤ ਸੋਹਣਾ ਬਣੀ ਜਾਂਦਾ, ਇਹ ਤੇ ਪਾਲਿਸ਼ ਹੋ ਰਹੀ ਹੈ ਹੁਣ, ਇਹ ਪਾਲਿਸ਼ ਵਾਸਤੇ ਤਿਆਰ ਹੋਇਆ।
ਹਾਂਜੀ ਹਾਂ।
ਪਰ ਇਹ ਦੇਖੀ ਡਿਜ਼ਾਈਨ ਕਿੰਨਾ ਸੋਹਣਾ ਹੋਏ। ਆਹ ਦਰਵਾਜ਼ਾ ਵਾਕਈ ਕਮਾਲ ਆ ਯਾਰ। ਹੈ ਇਹ ਕਿ ਇਹ ਕਿਹੜੀ ਲੱਕੜ ਦਾ ਬਣ ਰਿਹਾ ਬਾਈ?
ਇਹ ਕੈਲ ਦੀ ਲੱਕੜ ਦਾ ਜੀ, ਅਸੀਂ ਇਹਦਾ ਬਹੁਤ ਘੱਟ ਕੰਮ ਕਰਦੇ ਹਾਂ।
ਹਾਂ,
ਉਹ ਕਸਟਮਰ ਕਹਿੰਦਾ ਮੈਂ ਬਣਾਉਣੀ ਚ ਹੈ, ਚਲੋ ਫਿਰ ਆਪਾਂ ਉਹਦਾ ਦਰਵਾਜ਼ਾ ਤਿਆਰ ਕਰਤਾ। ਹੁਣ ਹੁਣ ਜ਼ਿਆਦਾਤਰ ਅਸੀਂ ਸਾਗਵਾਨ 'ਚ ਹੀ ਤਿਆਰ ਕਰਦੇ ਹਾਂ ਜੀ।
ਉਹ ਦੇਖਣ ਨੂੰ ਮੈਨੂੰ ਐਂ ਲੱਗਦਾ ਵੀ ਸਫਾਈ ਜੀ ਇਹ ਤੇ ਬਾਹਲੀ ਆਊਗੀ।
ਹਾਂ, ਸਫਾਈ ਤਾਂ ਹੈਗੀ ਹੈ ਜੀ।
ਜੀ।
ਕੈਲ ਦੀ ਲੱਕੜ ਆਇਆ ਜੀ, ਕਈ ਵਾਰੀ ਟਾਈਮ ਪਾ ਕੇ ਸੁੰਗੜ ਸੰਗੜ ਜਾਂਦੀ ਹੈ ਜੀ।
ਅੱਛਾ।
ਜਿਹੜੀ ਸਾਗਵਾਨ ਦੀ ਲੱਕੜ ਹੁੰਦੀ ਉਹ 'ਚ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ। ਜਿਵੇਂ ਅਗਲਾ ਦਰਵਾਜ਼ਾ ਦੇਖੋ ਸਾਗਵਾਨ ਦਾ ਤਿਆਰ ਹੋ ਰਿਹਾ ਹੈ, ਸਫਾਈ ਤਾਂ ਇਹ 'ਚ ਵੀ ਬਹੁਤ ਆਉਣੀ ਹੈ ਜੀ।
ਹੂੰ ਹਾਂ, ਆਹ ਦੇਖ ਬਾਈ, ਦੇਖ ਜਿਵੇਂ
ਹਾਂ, ਇਹਦੇ ਵਿੱਚ ਜਿਹੜੀ ਇਹਦੀ ਜਿਹੜੀ ਕੁਆਲਿਟੀ ਹੈ ਉਹ ਕੈਲ ਨਾਲ ਨਹੀਂ ਮੇਲ ਖਾਂਦੀ ਜੀ।
ਪਰ ਆਹ ਦਰਵਾਜ਼ਾ ਮੜਿਆ ਪਿਆ ਯਾਰ। ਹੈਂ ਪ੍ਰੀਤ, ਆਹ ਵੀ ਹਾਂ ਦੇਖ ਬਟਨ ਜੇ ਕਿਵੇਂ ਲਾਏ ਯਾਰ। ਹੈਂ, ਇਹ ਇਹ ਵੀ ਥ੍ਰੀ ਡੀ ਹੈ,
ਇਹ ਥ੍ਰੀ ਡੀ ਦਰਵਾਜ਼ਾ ਜੀ।
ਇਹ ਵੀ ਦਰਵਾਜ਼ਾ ਥ੍ਰੀ ਡੀ ਹੈ।
ਹਾਂਜੀ ਹਾਂਜੀ।
ਤੇ ਆਹ ਦਰਵਾਜ਼ਾ ਮੈਕੇ ਵਾਲਾ
ਇਹ ਵੀਨੀਅਰ ਦਰਵਾਜ਼ਾ ਆ ਗਿਆ ਜੀ, ਜਿਹੜਾ ਮੈਂ ਤੁਹਾਨੂੰ ਪੰਜ ਸੌ ਰੁਪਏ ਫੁੱਟ ਰੇਟ ਦੱਸਿਆ ਜੀ, ਉਹ ਦਰਵਾਜ਼ਾ ਜੀ ਇਹ।
ਜੀ। ਹਾਂ,
ਇਹ ਲੱਕੜ H D H M R ਹੈ ਜੀ, ਐਕਸ਼ਨ ਟੈਸਾ ਦਾ।
ਨਹੀਂ ਇਹ ਇਹ ਲੱਕੜ ਮਿਕਸ ਆ।
ਇਹ ਲੱਕੜ ਨਹੀਂ, ਇਹ ਦਰਵਾਜ਼ਾ ਬਣਿਆ ਬਣਾਇਆ ਆਉਂਦਾ ਜੀ।
ਅੱਛਾ ਜੀ
H D H M R action Tesa ਸਭ ਤੋਂ ਵਧੀਆ ਕੰਪਨੀ ਹੈ ਜੀ, ਟੌਪ ਦੀ।
ਜੀ।
ਉਹਦਾ ਦਰਵਾਜ਼ਾ ਜੀ ਇਹ। ਇਹਦੇ ਤੇ ਡਿੱਕੋ ਪੇਂਟ ਹੋਊਗਾ ਆਪਣਾ, ਕਲਰ ਜੋ ਮਰਜ਼ੀ ਆ ਉਹ ਕਰਵਾ ਲੈ ਕਸਟਮਰ।
ਹੂੰ
ਤੇ
ਦੇਖਣ ਨੂੰ ਨਹੀਂ ਪਤਾ ਲੱਗੂਗਾ ਵੀ ਇਹ ਕਿਹੜੀ ਚੀਜ਼ ਦਾ ਬਣਿਆ ਹੋਇਆ ਜਦੋਂ ਕਲਰ ਹੋ ਗਿਆ ਜਾਂ ਪਾਲਿਸ਼ ਹੋ ਗਈ ਇਹਦੇ ਉੱਤੇ।
ਨਹੀਂ, ਪਾਲਿਸ਼ ਤਾਂ ਇਹਤੇ ਕਾਮਯਾਬ ਨਹੀਂ ਹੁੰਦੀ ਜੀ, ਇਹਦੇ ਤਾਂ ਡਿੱਕੋ ਪੇਂਟ ਹੀ ਕਾਮਯਾਬ ਹੋਊਗਾ ਜੀ।
ਅੱਛਾ, ਇਹ ਤੇ ਡਿੱਕੋ ਪੇਂਟ ਹੋਊਗਾ ਜਿਹੜਾ ਉਹ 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 ਚਿੱਟਾ ਚਿੱਟਾ ਜਿਹਾ ਲੱਗਿਆ ਹੋਇਆ, ਉਹ ਉਹ ਉਵੇਂ ਹੋ ਰੰਗ ਇਹ ਤੇ ਜਿਹੜਾ ਮਰਜ਼ੀ ਕਰ ਲਓ।
ਹਾਂ, ਜਿਵੇਂ ਤੁਹਾਨੂੰ ਮੈਂ ਦਿਖਾਇਆ ਸੀ ਅੰਦਰਲੇ ਚਿੱਟਾ ਜਿਹਾ, ਹਾਂਜੀ, ਉਹਦੇ ਵਿੱਚ ਕਲਰ ਆਪਾਂ ਜਿਹੜਾ ਮਰਜ਼ੀ ਕਰ ਲਈਏ, ਜਿਹੜਾ ਮਰਜ਼ੀ ਕਰ ਲਓ।
ਇਹ ਇਹ ਵੀ ਦਰਵਾਜ਼ੇ ਦੀ ਫੁੱਲ ਗਾਰੰਟੀ ਹੁੰਦੀ ਹੈ।
ਹਾਂਜੀ ਹਾਂ, ਇਹ ਤਾਂ ਉਮਰ ਭਰ ਹੀ ਨਹੀਂ ਖਰਾਬ ਹੁੰਦਾ ਜੀ।
ਇਹ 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 ਸਸਤਾ ਪੈਂਦਾ ਕਿ ਮਹਿੰਗਾ ਪੈਂਦਾ ਲੱਕੜ ਨੂੰ?
ਇਹ ਸਾਗਵਾਨ ਨਾਲੋਂ ਸਸਤਾ ਪਊਗਾ ਜੀ।
ਦੂਜੀਆਂ ਲੱਕੜਾਂ ਨੂੰ ਮਹਿੰਗਾ ਪਊਗਾ, ਦੂਜੇ ਲੱਕੜ ਨਾਲੋਂ ਮਹਿੰਗਾ ਪਊਗਾ।
ਹਾਂ, ਦੂਸਰੀ ਲੱਕੜ ਦਾ ਪਊਗਾ। ਹਾਂਜੀ ਹਾਂਜੀ।
ਤੇ ਲੈ ਵੀ ਸੱਜਣੋ, ਗੱਲ ਇਉਂ ਆ ਵੀ ਦਰਵਾਜ਼ਾ ਜੇ ਤੁਸੀਂ ਖਰੀਦਣਾ ਚਾਹੁੰਦੇ ਆ ਤਾਂ ਤੁਸੀਂ ਜਗਦੰਬੇ ਡੋਰ ਹਾਊਸ ਨੂੰ ਯਾਦ ਰੱਖਿਓ ਸੱਜਣੋ। ਜੇ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਤੁਹਾਡੇ ਵੀ ਦਿਮਾਗ ਦੇ ਵਿੱਚ ਹੈਗਾ, ਸਾਗਵਾਨ ਦੇ ਵਿੱਚ ਥ੍ਰੀ ਡੀ ਤੁਸੀਂ ਬਣਾਉਣਾ ਦਰਵਾਜ਼ਾ, ਚਾਹੇ ਤੁਸੀਂ ਸਾਗਵਾਨ ਦੇ ਵਿੱਚ ਦਰਵਾਜ਼ਾ ਸਿੰਪਲ ਬਣਾਉਣਾ, ਥ੍ਰੀ ਡੀ ਤੋਂ ਬਿਨਾਂ ਸਿੱਧਾ ਦਰਵਾਜ਼ਾ ਬਣਾਉਣਾ, ਤਾਂ ਤੁਹਾਨੂੰ ਰੇਟ ਦਾ ਵੀ ਬਹੁਤ ਜ਼ਿਆਦਾ ਫਰਕ ਪੈ ਜਾਊਗਾ। ਤੁਸੀਂ ਇੱਕ ਵਾਰ ਦਰਵਾਜ਼ੇ ਦੀ ਮੋਟਾਈ, ਚੌੜਾਈ ਤੇ ਲੰਬਾਈ ਦੇ ਸਮੇਤ ਸਾਰੀ ਮਾਰਕੀਟ ਦੇ ਵਿੱਚੋਂ ਰੇਟ ਪਤਾ ਕਰ ਲਿਓ, ਉਸ ਤੋਂ ਬਾਅਦ ਇੱਥੋਂ ਪਤਾ ਕਰ ਲਿਓ। ਕਈ ਵਾਰੀ ਮਿਸਤਰੀ ਖਰਾਬ ਪਤਾ ਕਿਵੇਂ ਕਰ ਜਾਂਦੇ ਆ, ਕਈ ਵਾਰੀ ਗਲਤ ਕਰ ਜਾਂਦੇ ਆ ਕਿ ਤੁਹਾਨੂੰ ਜੋ ਦਰਵਾਜ਼ੇ ਦਾ ਰੇਟ ਇੱਥੋਂ ਦੱਸਿਆ ਉਦੋਂ ਘੱਟ ਦਰਵਾਜ਼ੇ ਦਾ ਰੇਟ ਦੱਸ ਦੇਣਗੇ, ਤੇ ਉਸ ਤੋਂ ਬਾਅਦ ਤੁਹਾਨੂੰ ਕਹਿ ਦਿੰਦੇ ਹੁੰਦੇ ਆ ਕਿ ਨਹੀਂ ਯਾਰ ਅਸੀਂ ਤਾਂ ਜੀ ਇੰਚੀ ਦੇ ਦਰਵਾਜ਼ੇ ਦੀ ਗੱਲ ਕੀਤੀ ਸੀ, ਅਸੀਂ ਤਾਂ ਸਵਾ ਇੰਚੀ ਦੇ ਦਰਵਾਜ਼ੇ ਦੀ ਗੱਲ ਕੀਤੀ ਸੀ। ਤਾਂ ਨਹੀਂ, ਸਾਰੇ ਤਰ੍ਹਾਂ ਦਾ ਰੇਟ ਪਤਾ ਕਰਕੇ ਫਿਰ ਇੱਥੋਂ ਰੇਟ ਪਤਾ ਕਰਿਓ, ਫਿਰ ਤੁਹਾਨੂੰ ਪਤਾ ਲੱਗ ਜੂ ਵੀ ਇਹ ਬੰਦਿਆਂ ਦਾ ਦੂਸਰਿਆਂ ਨਾਲੋਂ ਕੀ ਫਰਕ ਆ। ਕੁਆਲਿਟੀ ਦਾ ਤੁਸੀਂ ਪਤਾ ਕਰਨਾ ਤਾਂ ਤੁਸੀਂ ਜਿੱਥੇ ਵੀ ਦਰਵਾਜ਼ੇ ਲੱਗੇ ਹੋਏ ਇਹਨਾਂ ਤੋਂ ਨੰਬਰ ਲੈ ਲਿਓ ਵੀ ਆਹ ਫਲਾਣੇ ਫਲਾਣੇ ਥਾਂ ਦਰਵਾਜ਼ੇ ਲੱਗੇ ਆ। ਤਕਰੀਬਨ ਪੰਜਾਬ ਦੇ ਹਰੇਕ ਸ਼ਹਿਰ, ਹਰੇਕ ਜ਼ਿਲ੍ਹੇ ਦੇ ਵਿੱਚ, ਤਕਰੀਬਨ ਤਕਰੀਬਨ ਤਿੰਨ ਚਾਰ ਸਟੇਟਾਂ ਦੇ ਵਿੱਚ ਇਹਨਾਂ ਦਾ ਦਰਵਾਜ਼ਾ ਜਾਂਦਾ। ਇਹਨਾਂ ਤੋਂ ਜਿਹੜੇ ਵੀ ਏਰੀਏ ਦੇ ਹੈਗੇ ਆ, ਤੁਸੀਂ ਨੇੜੇ ਤੇੜੇ ਦੇ ਬੰਦੇ ਤੋਂ ਨੰਬਰ ਲੈ ਲਿਓ, ਨੇੜੇ ਤੇੜੇ ਦੇ ਬੰਦੇ ਦਾ, ਉਹਦੇ ਜਾ ਕੇ ਦਰਵਾਜ਼ੇ ਲੱਗੇ ਦੇਖਿਓ, ਗਾਹਕ ਤੋਂ ਸੰਤੁਸ਼ਟੀ ਲੈ ਲਿਓ ਸੱਜਣੋ। ਤੇ ਜੇ ਕਿਸੇ ਵੀ ਤਰ੍ਹਾਂ ਦਾ ਦਰਵਾਜ਼ਾ ਲੈਣਾ, ਜਗਦੰਬੇ ਡੋਰ ਹਾਊਸ ਦਾ ਨੰਬਰ ਆ, ਨੋਟ ਕਰਕੇ ਰੱਖ ਲਓ, ਸਕਰੀਨਸ਼ਾਟ ਮਾਰ ਲਓ। ਜਿਹੜਾ ਬੰਦਾ ਤੁਹਾਡਾ ਮਿੱਤਰ ਕੋਠੀ ਪਾਈ ਜਾਂਦਾ ਨਾ, ਉਹਨੂੰ ਸਕਰੀਨਸ਼ਾਟ ਮਾਰ ਕੇ ਤੇ WhatsApp ਕਰ ਦਿਓ।